ਫਰੀਦਕੋਟ ਦੇ ਪਿੰਡ ਚੰਦਭਾਨ ਦੇ ਵਿੱਚ ਬੀਤੇ ਕੁਝ ਦਿਨ ਪਹਿਲਾਂ ਪੁਲਿਸ ਤੇ ਪਿੰਡ ਵਾਸੀ ਆਮੋ ਸਾਹਮਣੇ ਹੋ ਗਏ ਸੀ। ਇੱਕ ਨਾਲੀ ਦੇ ਵਿਵਾਦ ਤੋਂ ਬਾਅਦ ਲੱਗੇ ਧਰਨੇ ਨੂੰ ਲੈ ਕੇ ਪੰਜਾਬ ਪੁਲਿਸ ਅਤੇ ਪਿੰਡ ਵਾਸੀ ਆਮੋ ਸਾਹਮਣੇ ਹੋ ਗਏ ਸੀ। ਇਸ ਤੋਂ ਬਾਅਦ ਪੁਲਿਸ ਦੇ ਵੱਲੋਂ ਐਕਸ਼ਨ ਕਰਦਿਆਂ ਹੋਇਆਂ ਕਾਫੀ ਵੱਡੀ ਪੱਧਰ ਤੇ ਗ੍ਰਿਫਤਾਰੀਆਂ ਕੀਤੀਆਂ ਗਈਆਂ ਸਨ, ਜਿਸ ਤੋਂ ਬਾਅਦ ਵਿਰੋਧ ਦੇ ਵਿੱਚ ਇੱਕ ਐਕਸ਼ਨ ਕਮੇਟੀ ਬਣਾਈ ਗਈ। ਉਸ ਦੇ ਵੱਲੋਂ ਇੱਕ ਪ੍ਰੋਗਰਾਮ ਕੀਤਾ ਜਾ ਰਿਹਾ, ਜਿਸ ਦੇ ਵਿੱਚ MP ਸਰਬਜੀਤ ਸਿੰਘ ਖਾਲਸਾ ਪਹੁੰਚੇ ਸੀ, ਪਰ ਸਟੇਜ ਦੇ ਉੱਪਰੋਂ ਐਕਸ਼ਨ ਕਮੇਟੀ ਦੇ ਵੱਲੋਂ ਉਹਨਾਂ ਨੂੰ ਬੋਲਣ ਨਾ ਦਿੱਤਾ ਗਿਆ ਤੇ ਨਾ ਹੀ ਸਟੇਜ ਦੇ ਉੱਪਰ ਚੜ੍ਹਨ ਦਿੱਤਾ ਗਿਆ। ਤਾਂ ਸੁਣੋ ਇਸ ਮੌਕੇ ਦੇ ਉੱਪਰ MP ਸਰਬਜੀਤ ਸਿੰਘ ਖਾਲਸਾ ਦੇ ਵੱਲੋਂ ਕੀ ਕੁਝ ਕਿਹਾ ਗਿਆ ਹੈ।
ਤੁਸੀਂ ਅੱਜ ਇੱਕ, ਅਹ, ਸ਼ਾਮਲ ਹੋਣ ਆਏ ਸੀ ਪ੍ਰੋਗਰਾਮ ਦੇ ਵਿੱਚ, ਕੀ ਕਹਿਣਾ?
ਇਸ ਬਸ ਜਿਹੜਾ ਰੌਲਾ ਸੀ ਉਹਦੇ ਵਾਸਤੇ ਹੀ ਆਏ ਸੀ ਬਈ ਪਹਿਲਾਂ ਸੈਸ਼ਨ ਸੀਗਾ, ਆ ਨਹੀਂ ਹੋਇਆ, ਦਿੱਲੀ ਸੀਗੇ ਤੇ ਹੁਣ ਆਏ ਸੀ ਉਰੇ, ਹੋਰ ਵੀ ਮੀਟਿੰਗ ਸੀ, ਮੈਂ ਕਿਹਾ ਚਲੋ ਉਰੇ ਵੀ ਜਾਏ ਆਉਂਦੇ ਹਾਂ।
ਤੇ ਵਿਰੋਧ ਕੀਤਾ ਗਿਆ, ਕਿਵੇਂ ਲੱਗਦਾ?
ਨਹੀਂ, ਉਹ ਫਿਰ ਪਾਰਟੀਆਂ ਹੈ ਜੀ, ਇੱਕ ਅਲੱਗ-ਅਲੱਗ ਪਾਰਟੀਆਂ। ਉਹ ਪਾਰਟੀ ਕਹਿੰਦੀ ਹੈ ਜੀ ਇਹ ਮੁੱਦਾ ਸਾਡੇ ਕੋਲ ਰਹੇ, ਅਸੀਂ ਤਾਂ ਇੱਕ ਸਿਰਫ ਇੱਕ ਹਮਦਰਦੀ ਦੇ ਤੌਰ ਤੇ ਆਏ ਆ, ਮੈਂ ਸਿਆਸੀ ਤੌਰ ਤੇ ਤਾਂ ਆਇਆ ਨਹੀਂ ਸੀ।
ਇਸ ਮਸਲੇ ਨੂੰ ਤੁਸੀਂ ਅਹ, ਜਿਹੜਾ ਹੈਗਾ ਨੈਸ਼ਨਲ ਐਸੋਸੀਏਸ਼ਨ ਤੱਕ ਉਠਾਓਗੇ ਜਾਂ ਇਸ ਮਸਲੇ ਨੂੰ ਤੁਸੀਂ ਕਿੱਦਾਂ ਉਠਾਓਗੇ?
ਹਾਂਜੀ। ਇਹਦਾ ਦੇਖ, ਜਦੋਂ ਉਹ ਗੱਲ ਹੀ ਨਹੀਂ ਕਰਕੇ ਰਾਜੀ ਆਪਣੀ, ਸ- ਉਹਨਾਂ ਨੂੰ ਆਪਣੀ ਲੋੜ ਹੀ ਨਹੀਂ ਹੈ, ਫਿਰ ਅਸੀਂ ਕੀ ਚੱਕਣਾ ਮੁੱਦਾ।
ਸਾਡੇ ਸਾਥੀ, ਸਾਡੀਆਂ ਭੈਣਾਂ ਆਪਣੇ ਘਰਾਂ ਚ ਆਉਣਗੀਆਂ ਤੇ ਤੁਹਾਡੀ ਆ ਤਾਕਤ ਗੰਡੂਰੇ ਵਰਗੇ ਨੂੰ ਜੇਲ੍ਹਾਂ ਦੀਆਂ ਸੀਖਾਂ ਪਿੱਛੇ ਬੰਦ ਕਰਾਊਗੀ। ਇਹ ਲੜਾਈ ਭਾਵੇਂ ਚੰਦਭਾਨ ਦੀ ਆ ਭਰਾਵੋ, ਇਹ ਲੜਾਈ ਨੂੰ ਸਾਡਾ ਇਕੱਠ ਹੈ ਜਿਹੜਾ ਉਹ ਜਿੱਤੂਗਾ। ਅੱਜ ਚੰਦਭਾਨ ਤੇ ਵਾਪਰਦੀ ਆ ਤੇ ਕੁਝ ਦਿਨ ਪਹਿਲਾਂ ਕਾਹਨ ਸਿੰਘ ਵਾਲਾ ਬਠਿੰਡੇ ਜ਼ਿਲ੍ਹੇ ਦਾ ਪਿੰਡ, ਜਿੱਥੇ ਮਜ਼ਦੂਰ ਭੈਣਾਂ ਨੇ, ਮਜ਼ਦੂਰਾਂ ਨੇ ਕਿਹਾ ਚਿੱਟਾ ਵੇਚਣ ਵਾਲਿਆਂ ਨੂੰ ਕਿ ਸਾਡੇ ਬੱਚਿਆਂ ਦੀ ਜ਼ਿੰਦਗੀ ਤਬਾਹ ਨਾ ਕਰੋ, ਛੱਡ ਦਿਓ ਚਿੱਟਾ ਵੇਚਣਾ। ਉਹਨਾਂ ਨੂੰ ਉਹਨਾਂ ਨੇ ਸਜ਼ਾ ਦਿੱਤੀ। ਉਹਨਾਂ ਦੇ ਘਰਾਂ ਦੇ ਵਿੱਚ ਜਾ ਕੇ ਪੈਟਰੋਲ ਪੰਪ ਬੰਬਾਂ ਦੇ ਨਾਲ ਨੌ ਘਰ ਰਾਖ ਕਰਤੇ।